ਤਾਂ ਸ਼ਹੀਦੀ ਜੋੜ ਮੇਲੇ ਦਾ ਅੱਜ ਆਖਰੀ ਦਿਨ ਹੈ। ਪੰਜਾਬ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਲੰਗਰ ਲਗਾਇਆ ਗਿਆ ਹੈ। ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਮੋਹਾਲੀ ਵਿਖੇ ਗੁਰਦੁਆਰੇ ਦੇ ਬਾਹਰ ਲਗਾਇਆ ਗਿਆ। ਗੁਰਦੁਆਰਾ ਸੋਹਾਣਾ ਸਾਹਿਬ ਦੇ ਬਾਹਰ ਇਹ ਲੰਗਰ ਲਗਾਇਆ ਗਿਆ। ਨਿੱਕੀਆਂ ਜਿੰਦਾਂ ਨੂੰ ਯਾਦ ਕੀਤਾ ਗਿਆ, ਜਿਹੜੇ ਵੱਡੇ ਸਾਕੇ ਕਰ ਗਏ ਨੇ, ਸਾਡੇ ਲਈ ਇਤਿਹਾਸ ਲੈ ਗਏ ਨੇ। ਸਾਡੇ ਲਈ ਇਤਿਹਾਸ ਦੇ ਵਿੱਚੋਂ ਕੁਝ ਜਿਹੜੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ, ਉਹ ਸਾਹਿਬਜ਼ਾਦਿਆਂ ਕਰਕੇ ਹੀ ਹੈ ਤੇ ਕੁਰਬਾਨੀਆਂ ਕਰਕੇ ਉਹਨਾਂ ਦੀਆਂ ਜਿਹੜਾ ਪੰਜਾਬ ਹੈ ਉਹ ਅੱਜ ਬਚਿਆ ਹੋਇਆ।
ਸਿੱਖ ਧਰਮ ਦੇ ਵਿੱਚ ਖਾਸ ਤੌਰ ਤੇ ਪੋਹ ਦੇ ਮਹੀਨੇ ਨੂੰ ਜੋ ਕੀ ਹੈ ਸ਼ੋਕ ਦੇ ਤੌਰ ਤੇ ਮਨਾਇਆ ਜਾਂਦਾ ਹੈ, ਕਿਉਂਕਿ ਇਹ ਵਕਤ ਸੀਗਾ ਵਿਛੋੜੇ ਦਾ, ਇਹ ਵਕਤ ਸੀਗਾ ਖਾਸ ਤੌਰ ਤੇ ਸ਼ਹਾਦਤਾਂ ਦਾ। ਤੇ ਇਸ ਮੌਕੇ ਤੇ ਜੋ ਕੀ ਹੈ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਜੋ ਕੀ ਹੈ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਵੀ ਜੋ ਕੀ ਹੈ ਉਹ ਦੇਖਣ ਨੂੰ ਮਿਲਦੇ ਆ। ਇਸ ਵਕਤ ਅਸੀਂ ਮੋਹਾਲੀ ਦੇ ਸੋਹਾਣਾ ਸਾਹਿਬ ਗੁਰਦੁਆਰੇ ਦੇ ਨੇੜੇ ਮੌਜੂਦ ਹਾਂ, ਜਿੱਥੇ ਕਿ ਕੁਝ ਸਮਾਜ ਸੇਵੀ ਲੋਕਾਂ ਵੱਲੋਂ ਖਾਸ ਤੌਰ ਤੇ ਲੰਗਰ ਵੀ ਲਾਏ ਗਏ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਲੰਗਰ ਵੀ ਜੋ ਕੀ ਹੈ ਲਾਇਆ ਜਾ ਰਿਹਾ ਹੈ, ਲੋਕਾਂ ਦੀ ਸੇਵਾ ਜੋ ਕੀ ਹੈ ਕੀਤੀ ਜਾ ਰਹੀ ਹੈ। ਨਗਰ ਕੀਰਤਨ ਵੀ ਜੋ ਕੀ ਹੈ ਇੱਥੋਂ ਕੱਢਿਆ ਜਾ ਰਿਹਾ। ਖਾਸ ਤੌਰ ਤੇ ਇਹ ਪੋਹ ਦਾ ਮਹੀਨਾ ਜਦੋਂ ਸਰਦੀ ਜੋ ਕੀ ਹੈ, ਜਦੋਂ ਠੰਡ ਜੋ ਕੀ ਹੈ ਉਹ ਸਿਖਰਾਂ ਤੇ ਹੁੰਦੀ ਹੈ, ਤੇ ਉਸ ਮੌਸਮ ਦੇ ਵਿੱਚ ਸ਼ਹਾਦਤਾਂ ਹੋਈਆਂ, ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਚਿਣਵਾਇਆ ਗਿਆ। ਇਸ ਤੋਂ ਇਲਾਵਾ ਇਸ ਠੰਡੇ ਮੌਸਮ ਦੇ ਵਿੱਚ, ਤੇ ਉਸ ਵਕਤ ਠੰਡ ਜੋ ਕੀ ਹੈ ਕਾਫੀ ਜ਼ਿਆਦਾ ਵੀ ਹੁੰਦੀ ਸੀਗੀ ਸ਼ਾਇਦ, ਤੇ ਉਸ ਮੌਸਮ ਦੇ ਵਿੱਚ, ਉਸ ਕੜਕੜਾਤੀ ਠੰਡ ਦੇ ਵਿੱਚ ਜੋ ਕੀ ਹੈ ਖਾਸ ਤੌਰ ਤੇ ਸਾਹਿਬਜ਼ਾਦਿਆਂ ਨੂੰ ਜੋ ਕੀ ਹੈ ਨੀਹਾਂ ਦੇ ਵਿੱਚ ਚਿਣਵਾਇਆ ਵੀ ਗਿਆ, ਠੰਡੇ ਬੁਰਜ ਤੇ ਜੋ ਕੀ ਹੈ ਰੱਖ ਕੇ ਉਹਨਾਂ ਦੀ ਹਿੰਮਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਹਿੰਮਤ ਜੋ ਕੀ ਉਹਨਾਂ ਦੀ ਨਹੀਂ ਟੁੱਟੀ, ਜਿਸ ਦੇ ਕਰਕੇ ਕਿਹਾ ਜਾ ਸਕਦਾ ਹੈ ਕਿ ਬਹੁਤ ਵੱਡੀ ਸ਼ਹਾਦਤ, ਬਹੁਤ ਵੱਡੀ ਕੁਰਬਾਨੀ ਜੋ ਕੀ ਹੈ ਸ਼ਾਇਦ ਉਹ ਉਸ ਉਮਰ ਦੇ ਵਿੱਚ ਜੋ ਕੀ ਹੈ ਸਾਡੀ ਕੌਮ ਦੇ ਲਈ ਦੇ ਗਏ। ਤਾਂ ਉਸ ਚੀਜ਼ ਨੂੰ ਯਾਦ ਕਰਦੇ ਹੋਏ ਅੱਜ ਵੀ ਜੋ ਕੀ ਹੈ ਥਾਂ ਥਾਂ ਤੇ ਲੰਗਰ ਲਾਏ ਜਾਂਦੇ ਆ। ਲੰਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਹ ਪਕੌੜਿਆਂ ਦਾ ਲੰਗਰ ਇਹ ਮੋਹਾਲੀ ਦੇ ਵਿੱਚ ਲਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ, ਵੱਡੀ ਸੰਖਿਆ ਦੇ ਵਿੱਚ ਲੋਕ ਜੋ ਕੀ ਹੈ, ਸੰਗਤ ਜੋ ਕੀ ਹੈ ਇੱਥੇ ਪਹੁੰਚ ਰਹੀ ਹੈ, ਤੇ ਜਿਨ੍ਹਾਂ ਵੱਲੋਂ ਖਾਸ ਤੌਰ ਤੇ ਇਹ ਲੰਗਰ ਜੋ ਕੀ ਹੈ ਇੱਥੇ ਜੋ ਕੀ ਹੈ ਛਕਿਆ ਜਾ ਰਿਹਾ। ਮੈਮ, ਕਿਆ ਨਾਮ ਹੈ ਆਪਣਾ ਜੀ?
ਹਰਪ੍ਰੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਜੀ, ਮਕਸਦ ਕੀ ਹੈ, ਜਾਂ ਫਿਰ ਕਿਹਾ ਜਾਵੇ ਕਿ ਅੱਜ ਦੇ ਇਨ ਦਿਨਾਂ ਨੂੰ ਖਾਸ ਤੌਰ ਤੇ ਇਹ ਦਿਹਾੜੇ ਨੂੰ ਸ਼ੋਕ ਦੇ ਤੌਰ ਤੇ ਮਨਾਇਆ ਜਾਂਦਾ ਹੈ। ਸ਼ਹਾਦਤ ਇਹੋ ਜਿਹੀ ਸਾਡੀ ਕੌਮ ਦੇ ਲਈ ਉਸ ਉਮਰ ਦੇ ਵਿੱਚ ਦਿੱਤੀ ਗਈ ਬੱਚਿਆਂ ਵੱਲੋਂ, ਸਾਹਿਬਜ਼ਾਦਿਆਂ ਵੱਲੋਂ ਬਹੁਤ ਘੱਟ ਉਮਰ ਦੇ ਵਿੱਚ, ਤਾਂ ਕਿਵੇਂ ਦੇਖਦੇ ਹੋ ਅੱਜ ਦੇ ਇਸ ਦਿਹਾੜੇ ਨੂੰ?
ਹਾਂਜੀ, ਬੱਚਿਆਂ ਇਸ ਦੇ ਦਿਹਾੜੇ ਨੂੰ ਅੱਜ ਦੇ ਟਾਈਮ 'ਚ ਯੰਗਸਟਰ ਬਹੁਤ ਜ਼ਿਆਦਾ ਅੱਗੇ ਆ ਰਹੇ ਨੇ ਤੇ ਲੰਗਰ ਵਰਤਾ ਰਹੇ ਨੇ। ਅਸੀਂ ਵੀ ਸਵੇਰ ਤੋਂ ਇੱਥੇ ਆਏ ਹੋਏ ਹਾਂ ਤੇ ਪੰਜ ਪਿਆਰਿਆਂ ਦੀ ਯਾਦ ਵਿੱਚ ਅਸੀਂ ਲੰਗਰ ਲਾਇਆ ਹੋਇਆ ਹੈ ਤੇ ਬਹੁਤ ਜਨਤਾ ਆ ਰਹੀ ਹੈ। ਬਹੁਤ ਲੋਕ ਦੂਰੋਂ ਦੂਰੋਂ ਲੰਗਰ ਛਕ ਕੇ ਜਾ ਰਹੇ ਨੇ, ਪ੍ਰਸ਼ਾਦਾ ਛਕ ਕੇ ਜਾ ਰਹੇ ਨੇ। ਚਾय ਪਕੌੜਿਆਂ ਦਾ ਅਸੀਂ ਪ੍ਰਸ਼ਾਦਾ ਲਾਇਆ ਹੋਇਆ ਹੈ ਜੀ।
ਸਰ, ਕਿਆ ਨਾਮ ਹੈ ਆਪਣਾ ਜੀ, ਕਿ ਤੁਸੀਂ ਕਿਹੜੀ ਸੰਸਥਾ ਨੂੰ ਬਿਲੋਂਗ ਕਰਦੇ ਹੋ?
ਮੇਰਾ ਨਾਮ ਹੈ ਜੀ ਪ੍ਰਵਿੰਦਰ ਸਿੰਘ ਤੇ ਅਸੀਂ ਇੱਥੇ ਆਪਣਾ ਇੱਕ ਹਸਪੀਟਲ ਤੋਂ ਬਿਲੋਂਗ ਕਰਨਾ ਜੀ, ਮਾਈ ਹਸਪੀਟਲ ਦਾ ਨਾਮ ਹੈ ਜੀ।
ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਇਸ ਦਿਹਾੜੇ ਨੂੰ, ਦੇਖੋ ਇਹ ਅੱਜ ਦੇ ਦਿਨਾਂ ਦੇ ਵਿੱਚ, ਠੰਡ ਦੇ ਦਿਨਾਂ ਦੇ ਵਿੱਚ ਅਕਸਰ ਅਸੀਂ ਆਪਣੇ ਘਰਾਂ ਦੇ ਵਿੱਚ ਹੀਟਰਸ ਦਾ ਇਸਤੇਮਾਲ ਕਰਦੇ ਹਾਂ, ਜੈਕਟਸ ਦਾ ਇਸਤੇਮਾਲ ਕਰਦੇ ਹਾਂ, ਲੇਕਿਨ ਉਹ ਸ਼ਾਇਦ ਸਮਾਂ ਇਹੋ ਜਿਹਾ ਸੀਗਾ, ਛੋਟੀ ਉਮਰਾਂ ਦੇ ਵਿੱਚ ਸਾਹਿਬਜ਼ਾਦਿਆਂ ਨੇ ਇੰਨੇ ਕੁ ਜ਼ਿਆਦਾ ਠੰਡੇ ਮੌਸਮ ਦੇ ਵਿੱਚ ਠੰਡੇ ਬੁਰਜ ਤੇ ਉਹਨਾਂ ਨੂੰ ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਲੇਕਿਨ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਜੋ ਕਿ ਉਹ ਨਹੀਂ ਹਾਰੀ, ਕੌਮ ਦੇ ਲਈ ਕੁਰਬਾਨੀ ਦਿੱਤੀ। ਕੀ ਤੁਹਾਨੂੰ ਲੱਗਦਾ ਕਿ ਅੱਜ ਜਿਸ ਤਰੀਕੇ ਨਾਲ ਥਾਂ ਥਾਂ ਤੇ ਲੰਗਰ ਵੀ ਲਾਏ ਜਾ ਰਹੇ ਹੈ, ਆਉਣ ਵਾਲੀ ਜਨਰੇਸ਼ਨ ਨੂੰ ਇਸ ਚੀਜ਼ ਬਾਰੇ ਵਧੀਆ ਤਰੀਕੇ ਨਾਲ ਅਵੇਅਰ ਕੀਤਾ ਜਾ ਰਿਹਾ?
ਇਹ ਤਾਂ ਸਹੀ ਹੈ ਜੀ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਬੱਚੇ ਤਾਂ ਨਹੀਂ ਆਪਾਂ, ਇਹ ਸਾਡੇ ਬਾਬੇ ਨੇ ਜੀ। ਇਹਨਾਂ ਦੀ ਲਾਸ਼ਾਨੀ ਸ਼ਹਾਦਤ ਦੀ ਵਜ੍ਹਾ ਨਾਲ ਹੀ ਅੱਜ ਹਿੰਦੁਸਤਾਨ ਆਪਣੀ ਆਜ਼ਾਦੀ ਮਾਣ ਰਿਹਾ ਹੈ। ਇਹ ਆਜ਼ਾਦੀ ਵਿੱਚ ਉਹਨਾਂ ਦੇ ਸਿਰਾਂ ਦੀ ਬਹੁਤ ਵੱਡੀ ਦੇਣ ਹੈ। ਤੇ ਇਹ ਜਿਹੜੇ ਥਾਂ ਥਾਂ ਤੇ ਲੰਗਰ ਲਾਏ ਜਾ ਰਹੇ ਹਨ, ਇਹਦੇ ਨਾਲ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਸ ਨੂੰ ਇੰਸਪਾਇਰੇਸ਼ਨ ਮਿਲੇਗਾ ਕਿ ਜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਆਪਣੀ ਜਿੰਦ ਜਾਨ ਦੀ ਪਰਵਾਹ ਨਾ ਕਰਕੇ ਇਸ ਧਰਮ ਵਾਸਤੇ ਆਪਣੀ ਜਿੰਦ ਜਾਨ, ਆਪਣੀ ਜਾਨ ਵਾਰੀ ਹੈ, ਤਾਂ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਨੂੰ ਵੀ ਆਪਣੇ ਧਰਮ ਦੇ ਪ੍ਰਤੀ ਪੂਰੀ ਤਰ੍ਹਾਂ ਸਜਗ ਰਹਿਣ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਜੀ। ਸਾਫ਼ ਤੌਰ ਤੇ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਇਸ ਮੌਕੇ ਨੂੰ ਜੋ ਕਿ ਹੈ ਸ਼ੋਕ ਦੇ ਤੌਰ ਤੇ ਮਨਾਇਆ ਜਾਂਦਾ, ਨਾਲ ਦੇ ਨਾਲ ਥਾਂ ਥਾਂ ਤੇ ਜੋ ਕਿ ਲੰਗਰ ਵੀ ਲਾਏ ਜਾਂਦੇ, ਕਿਉਂਕਿ ਠੰਡ ਦਾ ਸਮਾਂ ਹੁੰਦਾ। ਇਸ ਠੰਡ ਦੇ ਸਮੇਂ ਦੇ ਵਿੱਚ ਖਾਸ ਤੌਰ ਤੇ ਚਾਹ ਪਕੌੜੇ ਦਾ ਲੰਗਰ ਜੋ ਕੀ ਹੈ ਪੰਜਾਬ ਦੇ ਵਿੱਚ ਹਰ ਜਗ੍ਹਾ ਜੋ ਕਿ ਹਰ ਕੋਨੇ ਤੇ ਵੇਖਣ ਨੂੰ ਮਿਲਦਾ, ਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜੋ ਲਾਸਾਨੀ ਸ਼ਹਾਦਤਾਂ ਸੀਗੀਆਂ ਉਹਨਾਂ ਨੂੰ ਅੱਜ ਚੇਤੇ ਕਰਕੇ ਜੋ ਕੀ ਹੈ ਖਾਸ ਤੌਰ ਤੇ ਲੰਗਰ ਜੋ ਕੀ ਹੈ ਉਹ ਥਾਂ ਥਾਂ ਤੇ ਲਾਏ ਜਾਂਦੇ ਆ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਮੋਹਾਲੀ।